ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਬਾਈ? ਹੋਰ ਸਾਰੇ ਠੀਕ ਨੇ? ਘਰ ਪਰਿਵਾਰ ਬਾਈ ਸਾਰਿਆਂ ਦੇ ਵਧੀਆ ਨੇ? ਤੇ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ ਆ ਗਏ। ਪਹਿਲਾਂ ਤਾਂ ਬਾਹਰਲੀ ਲਾਈਟ ਬੰਦ ਕਰੀਏ। ਆ ਜਾਂਦਾ ਮੈਨੂੰ ਬਈ ਹੋ ਗਿਆ ਬਹੁਤ ਟਾਈਮ ਕਰ ਹੈ ਨਾ ਮਤਲਬ। ਤੇ ਇੱਕ ਤਾਂ ਆ ਕੇ ਛਤਰੀਆਂ ਤੇ ਝਾੜੂ ਮਾਰਤਾ, ਬਿੱਠਾਂ ਲਾਤੀਆਂ ਛਤਰੀਆਂ ਤੋਂ। ਤੇ ਦੂਜਾ ਬਈ Kabootar ਬੰਨਤਾ ਛਤਰੀ ਤੇ, ਗੁਲਾਬੀ ਮੂਸਾ ਕਾਲ ਸਿਰਾ। ਤੇ ਤੀਜਾ ਭਾਂਡੇ ਪਾਣੀ ਵਾਲੇ ਧੋਤੇ, ਧੋ ਕੇ ਰੱਖਾਂਗੇ। ਹੁਣ ਜਿਹੜੇ ਬਚੇ ਨੇ ਅੱਡ ਕਰਨੇ ਇਹਨਾਂ ਤਾਂ ਰਾਤ ਨੂੰ ਬਈ ਪਾਣੀ ਚੱਕਿਆ ਕਰਾਂਗੇ ਆਪਾਂ, ਪਾਣੀ ਵੀ ਚੱਕਦਾ ਕਰਾਂਗੇ ਖੁੱਡੇ ਚੋਂ। ਤੇ ਜਿਹੜੇ ਦੂਜੇ ਨੇ ਤੇ ਉਹਨਾਂ ਦਾ ਦੇਖਦੇ ਹਾਂ ਕੀ ਸਿਸਟਮ ਬਣਨਾ ਚਾਹੀਦਾ। ਤੇ ਚਿਤਲੀ ਯਾਰ ਆਂਡਿਆਂ ਤੋਂ ਉੱਠ ਖੜੀ, ਚੱਲ ਮਾੜਾ ਜਿਹਾ ਆ ਇੱਟ ਇੱਥੇ ਜਿਹੇ ਰੱਖ ਦਿੰਦੇ ਹਾਂ, ਪੈ ਜੂਗੀ ਤਾਂ ਉਹ ਕਰਾਂਗੇ। ਤੇ ਅੱਜ ਡੱਬਾ ਵੀ ਬਾਹਰੇ ਕੱਢਦੇ ਹਾਂ ਬਈ ਹੁਣ। ਤੇ ਪਹਿਲਾਂ ਚਿੱਟੀਆਂ ਦਾ Kabootar ਬਾਹਰੇ ਕੱਢ ਦਈਏ ਮਹਾਂ। ਤੇ ਡੱਬਾ ਉਡਾ ਕੇ ਦੇਖਦੇ ਆ। ਹੁਣ ਤੜਕੇ ਤੜਕੇ ਉਡਾ ਦਾਂਗੇ ਬਈ, ਕਹਿਣ ਦਾ ਮਤਲਬ ਫਿਰ ਉਹ ਤੋਂ ਬਾਅਦ ਸੈੱਟ ਹੋ ਜੂਗਾ। ਜੇ ਹੁਣ ਉਡਾਇਆ ਨਾ ਟਾਈਮ ਤਾਂ ਉਹਦਾ ਝਾੜ ਚਾ Kabootar ਡੱਬਾ ਆਪਣਾ। ਤੇ ਚੱਲ ਫਿਰ ਵੀ ਜੇ ਹੁਣ ਉਡਾ ਤਾ ਤਾਂ ਲੱਗ ਜੇ ਜਾਊ ਯਾਰ, ਬਸ ਹੋਰ ਤਾਂ ਕੀ ਆ। ਤੇ ਹੁਣ ਮੈਂ ਤਾਹਾਂ ਜਾ ਕੇ ਬਿਠਾਉਣਾ ਬਈ ਡੱਬਾ ਛਤਰੀ ਤੇ, ਕਈ ਵਾਰ ਇੱਧਰ ਉੱਧਰ ਬੈਠ ਜਾਂਦਾ ਯਾਰ ਹਨਾ, ਤਾਂ ਕਰਕੇ ਉਸ ਤੋਂ ਬਾਅਦ ਉਡਾ ਕੇ ਫਿਰ ਲਾ ਲਾਂਗੇ ਛਤਰੀ ਢਾਂਗੀ ਖੜੀ ਕਰਕੇ, ਫਿਰ ਦੇਖਦੇ ਹਾਂ ਕੀ ਬਣਦਾ। ਕਰਦਾ ਮੈਂ ਵੀਡੀਓ ਕੰਟੀਨਿਊ, ਡੱਬਾ ਲੈ ਜਾ ਫੜ ਕੇ ਮੈਂ। ਬਈ ਪਹਿਲੀ ਸੂਰਜ ਦੀ ਕਿਰਨ ਵਾਲਾ ਡੱਬਾ ਆਪਾਂ ਉਡਾ ਤਾ, ਆ ਜਾਂਦਾ ਆਪਣਾ ਡੱਬਾ ਮੂਹਰੇ। ਇੱਧਰ ਆ ਫਿਰਦਾ ਡੱਬਾ ਆਪਣਾ, ਕਰੋ ਚੈੱਕ। ਸੂਰਜ ਅਜੇ ਨਿਕਲ ਹੀ ਰਿਹਾ ਬਈ, ਚੰਗੀ ਤਰ੍ਹਾਂ ਨਿਕਲਿਆ ਨਹੀਂ ਸੂਰਜ। ਤੇ ਡੱਬੇ ਨੂੰ ਉੱਡ ਲੈਣ ਦੇ ਆਪਣੇ ਨੂੰ ਥੋੜ੍ਹਾ ਜਿਹਾ। ਤੇ Kabootar ਨੂੰ ਮੈਂ ਇਹਦੇ ਨਾਲ ਤਾਂ ਉਡਾਉਣਾ, Kabootar ਬਹਿ ਜਾਂਦਾ ਮਸਤ ਆ ਵਧੀਆ। ਤੇ ਬੱਤੀ ਬਣਾ ਕੇ ਉੱਡਦਾ ਬਈ ਡੱਬਾ ਪੂੰਛ ਦੀ, ਐਂ ਨਹੀਂ ਹੈਗਾ ਆਪ। ਕਰੋ ਚੈੱਕ, ਐਂ ਨਹੀਂ ਹੈਗਾ ਵੀ ਊਈਂ ਪੂੰਛ ਚੌੜੀ ਕਰਕੇ ਉੱਡਦਾ, ਬੱਤੀ ਬਣਾ ਕੇ ਉੱਡਦਾ, ਇੱਕ ਖੰਭ ਹੀ ਆ ਪੂੰਛ 'ਚ ਕਾਲਾ। ਬਾਕੀ ਦੇਖਾਂਗੇ, ਉਡਾਇਆ ਕਰਾਂਗੇ ਮੂਹਰੇ, ਹਲੇ ਤੱਕ ਉਹਨੂੰ।
ਉੱਡ ਲੈਣ ਦੇ 2-4 ਮਿੰਟ, ਫਿਰ ਲਾ ਲਾਂਗੇ। ਚੱਲ ਹਲੇ ਤਾਂ ਵਧੀਆ ਫਿਰਦਾ। ਇਹ ਆ ਆਉਂਦਾ ਇੱਧਰ ਕੇ, ਆ ਆਉਂਦਾ ਪਿੱਛੇ, ਉੱਡ ਲੈਣ ਦੇ ਬਾਈ ਇਹਨੂੰ। ਦੇਖੋ ਬਈ, ਡੱਬਾ ਬੈਠ ਗਿਆ ਆਪਣਾ ਆ ਕੇ ਛਾਤਰੀ ਤੇ, ਤੇ ਨਾਲੇ ਚਿੱਟੀਆਂ ਦੇ ਵੀ ਬੈਠ ਗਿਆ ਬਈ ਆ ਕੇ ਆਪਣਾ। ਤੇ ਫਿਰ ਆਪਾਂ ਬਚੇ ਵੀ ਕਰਤੇ ਪਰੇ ਪੰਜੇ, ਮੈਂ ਕਿਹਾ ਚੱਲ ਬੈਠੇ ਆ 10 ਮਿੰਟ ਬੱਚਿਆਂ ਨੂੰ। ਰਾਤ ਵੀ ਕੱਢੇ ਸੀ ਤੇ ਰਾਤ ਮੈਂ ਵੀਡੀਓ ਨਹੀਂ ਬਣਾਈ ਬਈ, ਤੇ ਜੋ ਬਲੌਗ ਆਪਾਂ ਐਂਡ ਕਰਤੇ, ਮੈਂ ਦੁਬਾਰੇ ਆ ਗਿਆ ਸੀ ਬਾਹਰਲੇ ਘਰੇ ਦੁੱਧ ਦੱਧ ਪਾ ਕੇ ਸ਼ਾਇਦ, ਤੇ ਉਦੋਂ ਫਿਰ ਮੈਂ ਵੀਡੀਓ ਨਹੀਂ ਬਣਾਈ, ਐਂ ਕੱਢ ਗਿਆ ਸੀਗਾ ਮੈਂ ਉਦੋਂ ਜਾਨਵਰ। ਵੈਸੇ ਬੈਠਾ ਰਿਹਾ ਘੰਟਾ, ਫੋਨ ਫਾਨ ਦੇਖੀ ਗਿਆ ਤਾਂ ਕਰਕੇ। ਤੇ ਹੁਣ ਅੱਜ ਤੜਕੇ ਕੱਢ ਕੇ ਬਚੇ ਬਾਹਰ। ਹੁਣ ਢੰਗ ਆ ਇੱਥੇ ਪਾਈਪ 4 ਫੁੱਟ ਦੀ, 5 ਫੁੱਟ ਦੀ ਹੋਰ ਲਿਆਉਂਗਾ ਵੀ, ਫਿਰ ਉੱਚੀ ਹੋ ਜਾ ਕਰੂ ਪਾਈਪ। ਤੇ ਇਹ ਕਰਦੇ ਆ ਹਿਸਾਬ ਕਿਤਾਬ। ਤੇ ਹੁਣ ਆਪਾਂ ਜਦੋਂ ਦਾਣੇ ਦੂਣੇ ਪਾਉਣੇ ਆ, ਫਿਰ ਕਰਦੇ ਆ ਵੀਡੀਓ ਕੰਟੀਨਿਊ। ਇੱਕ Kabootar ਫਿਰਦਾ ਉੜਿਆ, ਉਹ ਫਿਰਦਾ, ਉਹ ਜਾਂਦਾ ਬਈ, ਪਤਾ ਨਹੀਂ ਕਿਹਦਾ ਹੈਗਾ, ਉੜਿਆ ਜ਼ਰੂਰ ਫਿਰਦਾ। ਤੇ ਬਸ ਆਪਣੇ ਬੱਚੇ ਬੈਠੇ ਨੇ, ਜਾਨਵਰ ਆਪਣੇ ਸਾਰੇ ਪੂਰੇ ਨੇ, ਓਕੇ ਦੀ ਰਿਪੋਰਟ ਆ ਜਮਾ। ਤੇ ਬਾਕੀ ਦੇਖਦੇ ਆ ਚਲੋ ਕੀ ਬਣਦਾ ਹੁਣ। ਲਓ ਬਈ, Kabootar ਆਪਾਂ ਲਏ ਸਾਰੇ ਲਾਹ ਥੱਲੇ, ਹਾਂ, ਤੇ Kabootar ਆਪਣੇ ਬਾਹਰੇ ਵੀ ਆਉਣ ਲੱਗ ਗਏ। ਤੇ ਚੱਲ ਇਹਨਾਂ ਨੂੰ ਰੂੜੀਆਂ ਰਾੜੀਆਂ ਖਾ ਲੈਣ ਦੇ, ਉੱਧਰੋਂ ਮੱਕੀ ਮੁੱਕੀ ਪਾਵਾਂਗੇ, ਇੱਟ ਧਰੀ ਤੀ। ਤੇ ਉਹ Kabootar ਦਾ ਬਈ ਪਤਾ ਨਹੀਂ ਕਿਹਦਾ ਸੀ ਯਾਰ, ਇੱਧਰ ਹੀ ਬੈਠ ਬੁੱਠ ਗਿਆ ਆਪਣੇ ਗੁਰਦੁਆਰੇ ਸਾਈਡ। ਬਸ ਹੁਣ ਤਾਂ ਯਾਰ ਇੱਕ ਤਾਂ ਸੇਮਾ ਆ ਉਹ ਸੱਤੀ ਆਪਣਾ ਘਰਾਂ ਚੋਂ ਆ ਕਿੱਕਰ ਪਟਾ ਦੇ, ਫੇਰ ਬਾਹਲਾ ਵਧੀਆ ਹੋ ਜੇ। ਇੱਕ ਆਹ ਪੱਟੀ ਆ, ਫਿਰ ਤਾਂ ਓਕੇ ਹੀ ਹੋ ਜੇ ਕੰਮ। ਜੇ ਆ ਬੇਰੀ ਜਾਵੇ ਫਿਰ ਜਮੀ ਸਿਰਾ ਲੱਗ ਜੇ। ਬਾਹਰੇ ਨਾ ਆਓ ਬਈ, ਬੱਚਿਆਂ ਨੂੰ ਨਾ ਬਾਹਰੇ ਲਿਆਓ। ਤੇ ਬੱਚੇ ਖਾਈ ਜਾਂਦੇ ਨੇ ਬਈ ਇੱਟ ਥੋੜ੍ਹੀ ਬਹੁਤੀ ਜਿਹੀ, ਚੱਲ ਮਾਰ ਲੈਣ ਦੇ ਮੂੰਹ ਜਾ ਇੰਨੇ। ਆਪਾਂ ਮੱਕੀ ਪਾਉਣੀ ਆ, ਮੱਕੀ ਪਈ ਆ ਜਾਂ ਸਰ੍ਹੋਂ ਪਈ ਆ, ਉਹ ਚੀਜ਼ ਮੈਂ ਤਾਂ ਭੁੱਲ ਗਿਆ ਸੀਗਾ ਵੀ ਪਈਆਂ ਨੇ, ਤਾਂ ਕਰਕੇ ਅੱਜ ਪਾਵਾਂਗੇ ਹੁਣ।
ਬਸ ਡੱਬਾ ਜਿਹਾ ਤਿੰਨ ਚਾਰ ਵਾਰੀ ਉੜ ਗਿਆ ਅੱਜ। ਉੜਿਆ ਤਾਂ ਦੋ ਦੋ ਤਿੰਨ ਤਿੰਨ ਮਿੰਟ ਹੀ ਆ, ਪਰ ਉੜ ਗਿਆ ਤਿੰਨ ਚਾਰ ਵਾਰੀ। ਤੇ ਇੱਕ ਨਾ ਬਈ ਆਪਾਂ ਆਹ ਡੱਬੀ ਦੇ ਇਹਦੇ ਚਿਤਲੀ ਦੇ ਆਂਡੇ ਚੱਕਣੇ ਨੇ ਯਾਰ। ਕਾਲ ਅੱਖੀ ਨੇ ਇੱਕ ਆਂਡਾ ਹੀ ਧਰਿਆ ਯਾਰ, ਦੂਜਾ ਕਿਉਂ ਨਹੀਂ ਧਰਿਆ? ਦੂਜਾ ਅੱਜ ਧਰੂਗੀ ਫਿਰ। ਕਾਲ ਅੱਖੀ ਵਾਲੇ ਆਂਡੇ ਇਹਦੇ ਥੱਲੇ ਧਰਨੇ ਨੇ ਚਿਤਲੀ ਥੱਲੇ ਬਈ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਪਾ ਦਈਏ ਮੱਕੀ। ਮੈਨੂੰ ਪਤਾ ਨਹੀਂ ਸੀ ਵੀ ਮੱਕੀ ਪਈ ਹੈ। ਜੇ ਆਪਾਂ ਨੂੰ ਪਤਾ ਹੁੰਦਾ ਤਾਂ ਆਪਾਂ ਮੱਕੀ ਪਹਿਲਾਂ ਹੀ ਪਾਉਂਦੇ ਇਹਨਾਂ ਨੂੰ। ਸਰ੍ਹੋਂ ਵੀ ਪਈ ਆ ਹੁਣ ਤਾਂ ਬਈ ਯਾਰ, ਉਹ ਵੀ ਖਾਸੀ ਪਈ ਆ। ਚੱਲ ਸਰ੍ਹੋਂ ਦਾ ਸਿੱਟਾ ਦੇ ਦਾਂਗੇ ਜਵੀ ਰਮਾਵਾਂਗੇ ਜਿੱਦੇ ਤੇ ਉਹਦੇ। ਤੇ ਆ ਮੱਕੀ ਪਾ ਦਈਏ ਇਹਨਾਂ ਨੂੰ, ਮੱਕੀ ਖਾ ਲੈਣਗੇ। ਅੰਦਰ ਚਲੋ ਯਾਰ, ਪਹਿਲਾਂ ਤੁਸੀਂ ਬਾਹਰੇ ਬਾਹਲਾ ਆਉਂਦੇ ਨੇ, ਗਿੱਝ ਗਏ ਬਾਹਰੇ ਆਉਣ। ਨਾ ਇਹ ਤਾਂ ਚੀਨਾ ਜਿਹਾ ਗਜਾ ਲਾਂਗੇ ਬਈ ਹੁਣ ਦੁਬਾਰੇ ਆਂਡੇ ਧਰਾਉਣ ਦੇ ਬਹਾਨੇ 'ਚ। ਤੇ ਜੇ ਬੋਦੀ ਵਾਲੀ ਨੇ ਧਰ ਲਏ ਆਂਡੇ, ਫਿਰ ਤਾਂ ਆਪਾਂ ਬੈਠੀ ਰਹੂਗੀ ਆਂਡਿਆਂ ਦੇ ਕਾਲ ਅੱਖੀ ਹੋਵੇ, ਫਿਰ ਤਾਂ ਕੋਈ ਇਸ਼ੂ ਨਹੀਂ ਹੈਗਾ। ਤਾਂ ਕਰਕੇ ਸਿਸਟਮ ਇਹ ਕਰਾਂਗੇ ਆਪਾਂ। ਕਿਉਂ ਉਹ ਚਿਤਲੀ ਯਾਰ ਮੈਨੂੰ ਇੰਨੀ ਵਧੀਆ ਨਹੀਂ ਲੱਗੀ ਬਾਈ। ਬਾਕੀ ਬੱਚਾ ਤਾਂ ਹੈਗਾ ਇੱਕ ਰੱਤਾ ਜਿਹਾ ਲਾਲ। ਕਾਲ ਅੱਖੀ ਦੇ ਬੱਚੇ ਦੋ ਹੋਰ ਲੈ ਲਈਏ। ਮੈਂ ਉਲਝ ਗਿਆ ਕੰਮ ਬਈ ਹੁਣ, ਐ ਨਹੀਂ ਪਤਾ। ਆਹ ਇੱਕ ਤਾਂ ਕਨਫਰਮ ਹੀ ਆ ਵੀ ਆਹ ਤਾਂ ਯਾਰ ਇਹਦਾ ਚੀਨੇ ਦਾ ਬੱਚਾ, ਇਹਦਾ ਚਿਤਲੀ ਦਾ ਬੱਚਾ ਲਾਲ ਫਿਕਲਾ। ਉਹ ਜਿਹੜੇ ਚਿੱਟੇ ਨੇ ਉਹਨਾਂ 'ਚ ਨਹੀਂ ਪਤਾ ਵੀ ਕਿਹੜਾ ਚੀਨੇ ਆ, ਕਿਹੜਾ ਚੀਨੇ ਵਾਲਾ, ਕਿਹੜਾ ਕਾਲ ਅੱਖੀ। ਇੱਕ ਦੋਨੇ ਚੀਨੇ ਦੇ ਨੇ, ਹੁਣ ਐ ਨਹੀਂ ਪਤਾ, ਉਲਝ ਗਿਆ ਕੰਮ। ਤੇ ਤਾਂ ਕਰਕੇ ਹੁਣ ਆਪਾਂ ਥੋੜ੍ਹਾ ਜਿਹਾ ਸਪੈਸ਼ਲ ਇਹਦੇ ਦੋਨੇ ਬੱਚੇ ਸਪੈਸ਼ਲ ਹੀ ਲੈ ਲਾਂਗੇ। ਇੱਕ ਤਾਂ ਹੈਗੀ ਹੈਗਾ ਚੀਨੇ ਦਾ, ਹੁਣ ਤਾਂ ਨਹੀਂ ਪਤਾ ਵੀ ਕਿਹੜਾ। ਤੇ ਐਂ ਉਲਝ ਗਿਆ ਕੰਮ। ਤੇ ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ ਚੀਜ਼ 'ਚ। ਤੇ ਬਸ ਹੁਣ ਆਪਾਂ ਇੱਧਰਲੇ ਖੁੱਡੇ ਵਾਲਿਆਂ ਦਾ ਪਾਣੀ ਪਾਣੀ ਰੱਖਣਾ ਇਕੱਲਾ, ਦਾਣੇ ਤਾਂ ਪਾਉਣੇ ਕੋਈ ਨਹੀਂ, ਤਾਂ ਪਾਣੀ ਵੀ ਨਹੀਂ ਰੱਖਣਾ ਹੱਚ ਬਈ, ਇੱਧਰ ਇੱਧਰ ਹੀ ਰੱਖਣਾ ਪਾਣੀ।
ਮੱਕੀ ਖਾ ਲੈਣ ਦੇ ਇਹਨਾਂ ਨੂੰ। ਮੂੰਗੀ ਪਾਇਆ ਕਰਾਂਗੇ, ਛੋਲੇ ਵੀ ਪਾਇਆ ਕਰਾਂਗੇ ਬਈ, ਸਾਰਾ ਕੁਛ ਹੀ ਪਾਇਆ ਕਰਾਂਗੇ। ਕਿਉਂ ਐਂ ਵੀ ਹੁਣ ਵੱਡੇ ਨੇ Kabootar, ਜ਼ਰੂਰੀ ਆ। ਅੱਜ ਲਿਆਉਣਾ ਮੱਕੀ ਮੁੱਕੀ ਯਾਰ, ਐਂ ਤਾਂ ਸਰਦਾ ਨਹੀਂ ਹੈਗਾ ਕੰਮ। ਰਾਬੜਾਂ ਰੂਬੜਾਂ ਪਈਆਂ ਨੇ ਵਿੱਚ ਹੀ। ਹੁਣ ਇਹਨਾਂ ਨੂੰ ਪਾ ਦਈਏ ਬਈ ਆਪਾਂ ਕਣਕ। ਹੁਣ ਤਾਂ ਖਾਂਦੇ ਇਹ ਥੋੜ੍ਹੀ ਨੇ ਯਾਰ, ਪਹਿਲਾਂ ਬੱਚਿਆਂ ਕਰਕੇ ਵੱਧ ਖਾਂਦੇ ਸੀ, ਹੁਣ ਤਾਂ ਥੋੜ੍ਹੀ ਖਾਂਦੇ, ਇੰਨੀ ਕੁ ਖਾ, ਉਹ ਵੀ ਮਸਾਂ ਖਾਣਗੇ ਇੰਨੀ ਕੁ ਵੀ। ਚੱਕ ਲੈਣ ਦੇ ਮੱਕੀ ਵਾਲੇ ਦਾਣੇ ਜੀ, ਨਹੀਂ ਫਿਰ ਮੱਕੀ ਖਾ ਆਹ ਕਣਕ ਖਾਣੀ ਨਹੀਂ, ਕਣਕ ਨਹੀਂ, ਕਣਕ ਖਾਣ ਲੱਗ ਜਾਣੇ, ਮੱਕੀ ਨਹੀਂ ਖਾਣੀ ਨਹੀਂ ਫਿਰ, ਜੇ ਮੱਕੀ ਆਪਾਂ ਹੀ ਛੱਡਤੇ ਹੁਣ। ਤੇ ਬਸ ਇਹਨਾਂ ਨੂੰ ਪਾਣੀ ਪੂਣੀ ਭਰੀਏ, ਪਾਣੀ ਇੱਕ ਥੋੜ੍ਹਾ ਜਿਹਾ ਉਰਾਂ ਭਰਾਂਗੇ ਯਾਰ। ਬਈ। ਤੇ ਬਸ ਠੀਕ ਆ ਬਈ, ਇਹਨਾਂ ਨੂੰ ਖਾਣ ਦੋ ਦਾਣੇ ਦੂਣੇ, ਬਸ ਆਪਣਾ ਬਲੌਗ the and ਆ। ਜੇ ਵੀਡੀਓ ਵਧੀਆ ਲੱਗੀ ਲਾਈਕ, ਆਪਾਂ ਹੁਣ ਐਡ ਦਾ ਚ ਕਾਹਨੂੰ ਆ ਤੇ ਬਣਾਵਾਂਗੇ, ਸ਼ਾਮ ਨੂੰ ਆ ਕੇ ਬਣਾਵਾਂਗੇ। ਹੁਣ ਇਹਨਾਂ ਨੂੰ ਦਾਣੇ ਖਾ ਲੈਣ ਦੇ ਬਾਈ ਆਪਣੇ ਜਾਨਵਰਾਂ ਨੂੰ। ਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਯਾਰ, ਤੇ ਆ ਗਏ ਆਪਾਂ ਬਈ ਇੱਧਰ ਆਪਣੇ ਬਾਹਰਲੇ ਘਰੇ, ਤੇ ਆ ਕੇ ਜਾਨਵਰਾਂ ਨੂੰ ਬਾਹਰੇ ਕੱਢੀਏ, ਚੋ ਲੈਣਗੇ ਦਾਣੇ ਦੂਣੇ ਆਪਦੇ, ਜਿਵੇਂ ਵੀ ਲਾ ਲਈਏ ਸਿਸਟਮ। ਇੱਕ ਬਈ ਤੇ ਆਪਾਂ ਨੂੰ ਬਾਈ ਦਾ ਕਮੈਂਟ ਆਇਆ ਸੀ ਵੀ Sarten ਦਾ ਕੱਪੜਾ ਲਿਆ ਯਾਰ ਪੀਲਾ, ਵੀ ਉਹ ਰੰਗ ਨਹੀਂ ਫਿੱਟਦਾ ਹਨਾ। ਤੇ ਆਹ ਬਾਈ ਆਪਾਂ ਲਿਆਏ Sarten ਦਾ ਕੱਪੜਾ, ਕਰੋ ਚੈੱਕ। ਤੇ ਹੁਣ ਆਪਾਂ ਸ਼ਾਇਦ ਕੱਲ੍ਹ ਨੂੰ ਮੇਬੀ ਦੇਖਦੇ ਹਾਂ, ਕੋਈ ਕਨਫਰਮ ਨਹੀਂ ਹੈਗਾ, ਪੱਕਾ ਨਹੀਂ ਪਤਾ। ਹੁਣ ਸ਼ਾਇਦ ਵੀ ਕੱਲ੍ਹ ਨੂੰ ਸ਼ਾਇਦ ਜਾਂ ਪਰਸੋਂ ਨੂੰ ਹਨਾ ਵੀ ਲਾਈਏ ਯਾਰ ਕੱਪੜਾ ਆਪਾਂ, ਦੇਖਦੇ ਹਾਂ ਬਾਕੀ ਹਲੇ ਵੀ ਕੀ ਬਣਦਾ। ਲਿਆਂਦਾ ਇੱਕ ਵਾਰ, ਮੈਂ ਕਿਹਾ ਚੱਲ ਇੱਕ ਵਾਰ ਲਿਆ ਕੇ ਰੱਖ ਲੈਂਦੇ ਹਾਂ, ਤੇ ਚੱਲ ਜਦੋਂ ਤਾਂ ਟਾਈਮ ਦੱਸੂਗਾ ਵੀ ਕੀ ਟਾਈਮ ਹੁੰਦਾ ਗਾ।
ਲੱਗਦਾ ਕਦੋਂ ਆ ਵੀ, ਚੱਲੋ ਤਾਂ ਹੁਣ ਸਮਾਂ ਹੀ ਦੱਸੂ, ਐ ਨਹੀਂ ਕਹਿੰਦੇ ਆਪਾਂ। ਦਾਣੇ ਪਾ ਦਈਏ ਬਈ ਇਹਨਾਂ ਨੂੰ, ਦਾਣੇ ਅੰਦਰ ਹੀ ਪਾਵਾਂਗੇ, ਬੱਚੇ ਫਿਰ ਅੰਦਰ ਹੀ ਖਾ ਲੈਂਦੇ ਨੇ ਦਾਣੇ। ਤੇ ਇੱਕ ਨਾ ਬਈ ਆਹ ਪਾਈਪ ਹੈ ਜਿਹੜੀ, ਇਹ 1.5 ਇੰਚੀ ਆ, ਇਹ ਇੰਚੀ ਦੀ ਹੈ ਨਾ। ਚੱਲ ਮੈਂ ਦੇਖਦਾ, ਇਹ ਇੰਚੀ ਦੀ ਪਾਈਪ ਆ, 1.5 ਇੰਚੀ ਪਾਈਪ ਜਾਂ 2 ਇੰਚੀ ਪਾਈਪ ਹੋਰ ਲਿਆਉਂਗਾ ਬਾਈ। ਜੇ ਹੁਣ ਇਹ ਐਡੀ ਪਾਈਪ ਆ ਤਾਂ ਐਡੀ ਪਾਈਪ ਹੋਰ ਆਵੇ ਤਾਂ ਇਹ ਤਾਂ ਵਗ ਜੇ, ਤਾਂ ਮੰਨ ਕੇ 18 ਫੁੱਟ ਤਾਂ 18 ਦੀ 18 ਫੁੱਟ ਤਾਂ ਹੋਵੇ ਇਹ। ਤੇ ਉਸ ਹਿਸਾਬ ਨਾਲ ਆਪਾਂ ਪਾਈਪ ਲਿਆਉਣੀ ਆ ਹੋਰ 5 ਫੁੱਟ ਦੀ, ਤੇ ਉਹ 'ਤੇ ਆਹ ਸਾਰੀ ਲਵਾ ਲਾਂਗੇ। ਆਹ ਸਿਸਟਮ ਆ, ਕਹਿਣ ਦਾ ਮਤਲਬ ਚੱਲ ਇਹ ਲਵਾ ਲਾਂਗੇ ਚੀਜ਼ਾਂ ਜਿਹੀਆਂ ਉਹ 'ਤੇ। ਇਹ ਤਾਂ ਨਟ ਹੈਗੀ, ਨਟ ਦੇ ਉੱਤੇ ਬਸ ਲੱਗੀ ਹੈ ਮੋਟੀ, ਇਹਦਾ ਕੋਈ ਨੋਰਮਲ ਗੱਲ ਹੈ, ਇਹ ਤਾਂ ਕੋਈ ਏਡੀ ਗੱਲ ਨਹੀਂ ਹੈਗੀ। ਇਹ ਲਾ ਲਾਂਗੇ ਉਹ 'ਤੇ। ਤੇ ਪਾਣੀ ਚੱਕਣ ਨੂੰ ਤਾਂ ਯਾਰ ਪਾਣੀ ਹਜੇ ਤਾਂ ਕੀ ਹੋਇਆ, ਵਿੱਚ ਵੱਡੇ Kabootar ਨੇ ਚੋਗ ਚੱਕ ਦਿੰਦੇ ਨੇ, ਪਾਣੀ ਤਾਂ ਪੀਣਾ ਹੀ ਹੁੰਦਾ। ਹਜੇ ਤਾਂ ਇੰਨੀ ਠੰਡ ਹੋਈ ਨਹੀਂ। ਧਨੀਆ ਦੇਖੋ ਬਈ ਆਪਣਾ ਮਾਰਦਾ ਫਗਾਰੇ, ਸਾਰਾ ਨਿਕਲ ਗਿਆ ਧਨੀਆ। 3-4 ਸਾਲ ਹੋ ਗਏ ਆਪਣੇ ਬਾਗਲ ਮਾਰੇ ਨੂੰ ਬਈ, 3-4 ਸਾਲਾਂ ਦੇ ਵਿੱਚ ਪਹਿਲੀ ਵਾਰ ਧਨੀਆ ਸਾਰਾ ਨਿਕਲਿਆ। ਚੱਕੋ ਪਾਣੀ, ਚੱਕੋ ਭਾਈ, ਪਾਣੀ ਵੀ ਭਰਤਾ ਸਾਰਾ। ਤੇ ਦਾਣੇ ਬਸ ਖਾਈ ਜਾਂਦੇ ਨੇ ਬੱਚੇ। ਆਈਂ ਵਿੱਚੋਂ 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 ਕਰ ਕਰ ਖਾਣਗੇ, ਫੇਰ ਹੀ ਸੈੱਟ ਹਿਸਾਬ ਚ ਆਊਗਾ। ਆਹ ਤਾਂ ਵਧੀਆ ਹੋ ਗਿਆ ਰੱਤਾ ਜ਼ਿਆਦਾ। ਆ ਮੋਕਿਆ ਰੱਤੇ ਦਾ ਜਮਾ। ਕਾਲਾ ਚੀਨਾ ਜਿਹਾ ਚੈੱਕ ਕਰੋ। ਤੇ ਪਾਣੀ ਪੂਣੀ ਪੀਂਦੇ ਨੇ ਵਧੀਆ ਤਰੀਕੇ ਨਾਲ, ਇਹ ਸੈੱਟ ਨੇ ਜਾਨਵਰ ਆਪਣੇ। ਇੱਕ ਆਪਾਂ ਬੋਰੀ ਲਿਆਂਦੀ ਬਾਈ, ਹੁਣ ਖੱਡੇ 'ਚ ਠੰਡ ਹੋ ਗਈ ਬੱਚਿਆਂ ਕਰਕੇ। ਆਹ ਬੋਰੀ ਲਾ ਕੇ ਜਾਇਆ ਕਰਾਂਗੇ, ਡੰਡਾ ਡੁੰਡਾ ਲਾ ਕੇ ਦੇਖਦੇ ਹਾਂ, ਫੱਟੀ ਲਾ ਜਾਇਆ ਕਰਾਂਗੇ। ਬੋਰੀ ਲਾ ਕੇ ਨਾ ਫੱਟੀ ਲਾ ਜਾਇਆ ਕਰਾਂਗੇ, ਉੱਡੂਗੀ ਨੀ ਬੋਰੀ। ਸਰੋਂ ਜਵੀ ਰਮਾਉਣ ਜਾਵਾਂਗੇ, ਛਿੱਟਾ ਦੇ ਆਵਾਂਗੇ, ਹੋ ਜੂਗੀ ਤੋੜੀ ਆ।
ਤੇ ਕੱਪੜਾ ਵੀ ਆਪਾਂ ਬਸ ਸਿਆਵਾਂਗੇ, ਦੇਖਦੇ ਹਾਂ ਘਰੋਂ ਸਿਉਣਾ ਵੱਧ ਹੀ ਲਿਆ, 4.5 ਮੀਟਰ ਲਿਆਇਆ ਬਾਈ। ਆਏ ਤੇ ਜਦੋਂ ਮੈਂ ਉੱਧਰ ਪਾਉਣੇ ਨੇ ਦਾਣੇ, ਉਦੋਂ ਕਰਦਾ ਵੀਡੀਓ ਘੰਟੇ ਦੀਆਂ ਫਿਰ। ਪੰਜੇ ਬੱਚੇ ਬਿਠਾ ਦੇ ਛਤਰੀ ਤੇ। ਤੇ ਹੁਣ ਆਪਾਂ ਆਪਣੇ ਵੱਡੇ ਖੁੱਡੇ ਵਾਲਿਆਂ ਨੂੰ, ਪੱਠਿਆਂ ਨੂੰ ਦਾਣੇ ਦੂਣੇ ਪਾਈਏ, ਵਿਚਾਰੇ ਭੁੱਖੇ ਨੇ। ਚੱਕੋ ਭਾਈ। ਤੇ ਝਾੜੇ ਹੋਣ ਕਰਕੇ ਨਾ ਇਹ 'ਚ ਕੁੰਡੇ 'ਚ ਪਾਣੀ ਪੈ ਜਾਂਦਾ ਯਾਰ, ਆਹ ਪੈ ਜਾਂਦੇ ਨੇ, ਇਹ 'ਚ ਖੰਭ ਪੈ ਜਾਂਦੇ। ਕਰੋ ਸ਼ੌਂਕ, ਖਾਂਦੇ ਨੇ ਦਾਣੇ। ਓਕੇ ਦੀ ਰਿਪੋਰਟ ਆ ਜਮਾ। ਤੇ ਇੱਕ ਯਾਰ ਉਹਦੇ ਆਂਡੇ ਆਪਾਂ ਕਾਲ ਅੱਖੀ ਦੇ ਆਂਡੇ ਰੱਖ ਦਈਏ ਥੱਲੇ ਬਈ। ਸੱਚ ਇਹ ਗੱਲ ਯਾਦ ਆ ਗਈ, ਚਿਤਲੀ ਥੱਲੇ ਆਪਾਂ ਤੇ ਇਹਦੇ ਆਂਡੇ ਆਪਾਂ ਇਹਦੇ ਥੱਲੇ ਰੱਖ ਦਈਏ, ਇਹਦੇ ਆਂਡੇ ਚੱਕ ਲਈਏ। ਚੱਕ ਬਈ, ਆਪਣਾ ਹੋ ਗਿਆ ਕੰਮ ਫਾਈਨਲ। ਤੇ ਜਦੋਂ ਬੋਦੀ ਵਾਲੀ ਧਰੂਗੇ ਆਂਡੇ, ਬੋਦੀ ਵਾਲੀ ਦੇ ਅੰਡੇ ਆਪਾਂ ਕਾਲ ਅੱਖੀ ਥੱਲੇ ਰੱਖ ਦਾਂਗੇ, ਇਹਦਾ ਉਹਦੇ ਪਲ ਜਾਣਗੇ ਨੇ, ਉਹਦੇ ਪਲ ਜਾਣਗੇ ਅੰਡੇ ਬੱਚੇ ਬੁੱਚੇ, ਹਨਾ। ਓਕੇ ਦੀ ਰਿਪੋਰਟ ਆ ਜਮਾ। ਤੇ Kabootar ਆਪਾਂ ਬਈ ਉਹ ਦੇਣਾ ਤਾਂ ਕਰਕੇ, ਤੇ ਕਬੂਤਰੀ ਫਿਰ ਵਿਹਲੀ ਕਰ ਲਾਂਗੇ ਆਪਾਂ। ਤੇ ਤਾਂ ਕਰਕੇ ਆਪਾਂ ਹੁਣ ਕਰਿਆ ਸਿਸਟਮ। ਤੇ ਉਹ ਠੀਕ ਆ ਬਈ, ਹੁਣ ਓਕੇ ਦੀ ਰਿਪੋਰਟ ਆ ਜਮਾ। ਤੇ Kabootar ਉੜੇ ਫਿਰਦੇ ਨੇ ਪਿੰਡ 'ਚ। ਹੁਣ ਤਾਂ ਹੱਥ ਨੇ ਯਾਰ Kabootar ਉਡਾਉਣ ਦਾ ਕੋਈ ਸਿਸਟਮ ਰਿਹਾ ਨਹੀਂ ਬਈ, ਐਵੇਂ ਭਜਾਉਣੇ ਹੀ ਆ ਆਪਦੇ ਜਾਨਵਰ ਹਨਾ, ਕੀ ਫਾਇਦਾ। ਆਪਾਂ ਨੂੰ ਪਤਾ ਬਈ, ਮੈਂ ਹੁਣ ਬਾਹਰੇ ਪੱਲੇ ਵਾਲਾ ਵੀ ਲਾਦਾ, ਉਹ ਵੀ ਨਹੀਂ ਬਹਿੰਦਾ, ਇੰਨੀ ਮੇਰੀ ਗਰੰਟੀ ਆ ਵੀ ਬਈ ਹਰੇ ਪੱਲੇ ਵਾਲਾ। ਤੇ ਨਵੇਂ ਬੱਚੇ ਨੇ ਤੇ ਪੁਰਾਣਾ Kabootar ਯਾਰ ਬੈਠ ਜਾਂਦਾ ਹੁੰਦਾ ਬਈ। ਤੇ ਦਾਣੇ ਦੂਣੇ ਖਾ ਲਏ ਇਹਨਾਂ ਨੇ, ਹੁਣ ਖਾਈ ਜਾਂਦੇ ਨੇ ਬਾਕੀ। ਬਸ ਕੱਪੜਾ ਲਿਆਂਦਾ ਬਾਈ, ਸਵੇਰੇ ਦੇਖਦੇ ਹਾਂ। ਸਵੇਰੇ ਜੇ ਉਹ ਮਿਸਤਰੀ ਆਹ ਟਾਕੀ ਵੀ ਉਹਨੇ ਕਿਹਾ ਮਿਸਤਰੀ ਨੇ ਸਵੇਰੇ, ਕਹਿੰਦਾ ਬਾਈ ਸਵੇਰੇ ਕਰ ਦੇ। ਜੇ ਉਹਨੇ ਕਰਤੀ ਫਿਰ ਤਾਂ ਉਹਦੇ ਵਰਗੀ ਰੀਸ ਹੀ ਨਹੀਂ ਹੈਗੀ ਯਾਰ। ਤੇ ਬੱਚਾ ਜਿਹਾ ਫੇਰ ਆ ਗਿਆ ਥੱਲੇ।
ਉਰੋਂ ਜਾਊਗਾ। ਹੁਣ ਇਹ ਛਤਰੀ ਤੇ ਤਿੜਕਣ ਲੱਗ ਗਏ। ਓਹੋ, ਗਲਤ ਹੋਇਆ ਕੰਮ। ਚਲੋ ਬਈ ਠੀਕ ਆ, ਮਿਲਦੇ ਆ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ। ਤੇ ਵੀਡੀਓ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਬਈ। ਓਕੇ ਜੀ, ਇਹਨਾਂ ਨੂੰ ਬਿਠਾ ਦਾਂ ਯਾਰ।